ਫਗਵਾੜਾ ਵਿਖੇ ਇੱਕ ਕਰੇਟਾ ਸਵਾਰ ਵਿਅਕਤੀ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਮਲ ਨਾਮ ਦੇ ਵਿਅਕਤੀ ਨੂੰ ਪੰਜ ਮੁਲਜ਼ਮਾਂ ਨੇ ਕਾਰ ਸਮੇਤ ਹੀ ਅਗਵਾ ਕਰ ਲਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਥਾਣਾ ਰਾਵਲਪਿੰਡੀ ਦੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੋਸ਼ ਲਗਾਉਂਦੇ ਹੋਏ ਸਾਲਿਮ ਪੁੱਤਰ ਜ਼ਾਕਿਰ ਵਾਸੀ ਜ਼ਿਲ੍ਹਾ ਸਹਾਰਨਪੁਰ ਉੱਤਰ ਪ੍ਰਦੇਸ਼ ਨੇ ਦੱਸਿਆ ਕਿ ਉਸ ਦੇ ਭਰਾ ਕਮਲ ਨੂੰ ਉਸ ਵੇਲੇ ਅਗਵਾ ਕੀਤਾ ਗਿਆ ਜਦੋਂ ਉਹ ਆਪਣੀ ਕਰੇਟਾ ਕਾਰ ਵਿੱਚ ਸਵਾਰ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਸਾਲਿਮ ਦੀ ਸ਼ਿਕਾਇਤ ਤੇ ਪੰਜ ਵਿਅਕਤੀਆਂ, ਜਿਨ੍ਹਾਂ ਦੀ ਪਹਿਚਾਣ ਰਵੀ ਕੁਮਾਰ ਪੁੱਤਰ ਮੁਲਖ ਰਾਏ ਵਾਸੀ ਮਿਲਗੇਟ ਫਗਵਾੜਾ, ਪਲਵਿੰਦਰ ਸਿੰਘ ਪੁੱਤਰ ਵੀਰ ਸਿੰਘ ਵਾਸੀ ਰਾਮਗੜ੍ਹ ਥਾਣਾ ਰਾਵਲਪਿੰਡੀ, ਰਾਜਕੁਮਾਰ ਪੁੱਤਰ ਪ੍ਰੇਮਪਾਲ ਵਾਸੀ ਪਦਰਾਣਾ ਗੜ੍ਹਸ਼ੰਕਰ, ਸ਼ਹਿਜ਼ਾਦ ਪੁੱਤਰ ਇਸਤਿਆਜ਼ ਵਾਸੀ ਗੜ੍ਹਸ਼ੰਕਰ ਅਤੇ ਜੀਵਨ ਕੁਮਾਰ ਪੁੱਤਰ ਮਹਿੰਦਰ ਲਾਲ ਵਾਸੀ ਮਾਲਪੁਰ ਵਜੋਂ ਹੋਈ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਇਨ੍ਹਾਂ ਦੋਸ਼ੀਆਂ ਪਾਸੋਂ ਇੱਕ ਕਾਰ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਦਿਨੀਂ 1/3/2025 ਨੂੰ ਇੱਕ ਸਮਸਪੁਰ ਸਹਾਰਨਪੁਰ ਯੂਪੀ ਤੋਂ ਇੱਕ ਜਿਹੜੀ ਹੈ ਸਾਨੂੰ ਕੰਪਲੇਂਟ ਮੌਸੂਲ ਹੋਈ ਕਿ ਉਸਦੇ ਭਰਾ ਕਾਮਿਲ ਨੂੰ ਕੁਝ ਬੰਦਿਆਂ ਨੇ ਅਗਵਾ ਕਰਕੇ ਰੱਖਿਆ ਹੋਇਆ ਤੇ ਉਹਨਾਂ ਦੀ ਲੋਕੇਸ਼ਨ ਜਿਹੜੀ ਆ ਉਹ ਜਿਹੜੀ ਫਗਵਾੜੇ ਦੇ ਵਿੱਚ ਆਈ, ਜੋ ਇਹ ਬੜਾ ਸੈਂਸੇਸ਼ਨਲ ਜਿਹਾ ਸੀ ਕਿ ਕਿਡਨੈਪ ਕਰਕੇ ਉਹਨੂੰ ਅਲੱਗ-ਅਲੱਗ ਜਗ੍ਹਾ ਉੱਤੇ ਲਿਜਾ ਕੇ ਜਿਹੜੀਆਂ ਲੋਕੇਸ਼ਨਾਂ ਪਾ ਰਹੇ ਸੀ। ਉਹਦੇ ਵਿੱਚ ਅਸੀਂ ਜਿਹੜੀ ਆ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਹਨਾਂ ਬੰਦਿਆਂ ਦੀ ਜਦੋਂ ਭਾਲ ਸ਼ੁਰੂ ਕੀਤੀ ਤੇ ਪਿੰਡ ਰਾਮਗੜ੍ਹ ਦੇ ਲਾਗੋਂ ਇੱਕ ਜਿਹੜੀ ਕਾਰ ਆ DL 43 CB 2260, ਇਹਦੇ ਵਿੱਚ ਜਿਹੜਾ ਆ ਉਹ ਜਿਹੜੇ ਤਿੰਨ ਦੋ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰਕੇ ਨਾਲ ਹੀ ਜਿਹੜਾ ਅਗਵਾਸ਼ੁਦਾ ਕਾਮਲ ਸੀ ਉਹਨੂੰ ਜਿਹੜਾ ਆਪਾਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ ਤੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਆਇੰਦਾ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਪਿਛਲੇ ਕੋਈ 1 ਸਾਲ 1.5 ਸਾਲ ਤੋਂ ਕੁਝ ਪੈਸਿਆਂ ਦਾ ਝਗੜਾ ਸੀ, ਜੋ ਇਹਨਾਂ ਨੇ ਕੰਸਪਾਇਰ ਕਰਕੇ ਉਹਨਾਂ ਨੂੰ ਇੱਧਰ ਸੱਦ ਕੇ ਉਸ ਤੋਂ ਬਾਅਦ ਉਹਨੂੰ ਕਾਮਲ ਨੂੰ ਜਿਹੜਾ ਅਗਵਾ ਕਰ ਲਿਆ। ਇਹ ਦੋ ਗੱਡੀਆਂ ਦੇ ਉੱਤੇ, ਇੱਕ ਆਲਟੋ ਗੱਡੀ ਸੀ ਤੇ ਇੱਕ ਜਿਹੜੀ ਆ ਉਹ DL number ਜਿਹੜੀ ਗੱਡੀ ਸੀ ਮਾਰਕਾ ਹਾਂਡਾ ਐਸਕੋਰਟ, ਉਹਦੇ ਵਿੱਚ ਇਹਨਾਂ ਨੂੰ ਤਿੰਨਾਂ ਨੂੰ ਇੱਕ ਇਸ ਤੋਂ ਇਲਾਵਾ ਦੋ ਹੋਰ ਸੀ ਜੀ, ਇੱਕ ਕਾਮਿਲ, ਇੱਕ ਸਾਜਿਦ ਤੇ ਇੱਕ ਮਹਿਬੂਬ। ਇਹ ਤਿੰਨ ਬੰਦਿਆਂ ਨੂੰ ਉਹਨਾਂ ਨੇ ਕਿਡਨੈਪ ਕੀਤਾ ਹੋਇਆ ਸੀ ਔਰ ਇਹ ਅਲੱਗ-ਅਲੱਗ ਲੋਕੇਸ਼ਨਾਂ ਤੇ ਲੈ ਕੇ ਜਾ ਰਹੇ ਸੀ। ਅੱਗੇ ਦੂਸਰੇ ਜਿਹੜੇ ਆਲਟੋ ਗੱਡੀ ਵਾਲੇ ਆ ਉਹਨਾਂ ਨੂੰ ਅਜੇ ਰਿਕਵਰ ਕਰਨਾ ਬਾਕੀ ਆ ਤੇ ਇਹ ਜਿਹੜਾ ਕਾਮਿਲ ਆ ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਕੇ ਤੇ 164 ਦੇ ਜਿਹੜੇ ਬਿਆਨ ਕਰਾ ਕੇ ਇਹਨਾਂ ਨੂੰ ਆਪਾਂ ਹਵਾਲੇ ਜਿਹੜਾ ਆ ਉਹ ਕਰ ਦਾਂਗੇ। ਤੇ ਇਸ ਤੋਂ ਇਲਾਵਾ ਇਸ ਤਫਤੀਸ਼ ਦੇ ਦੌਰਾਨ ਜਿਹੜਾ ਦੂਸਰੇ ਜਿਹੜੇ ਦੋ ਅਗਵਾਸ਼ੁਦਾ ਆ ਉਹਨਾਂ ਨੂੰ ਜਲਦੀ ਹੀ ਜਿਹੜਾ ਰਿਕਵਰ ਕਰ ਲਿਆ ਜਾਏ।
ਸਰ, ਇਹਨਾਂ ਦੇ ਵਿੱਚ ਕੋਈ ਮਾਸਟਰ ਮਾਈਂਡ ਵਗੈਰਾ ਜਾਂ ਕਿੱਥੋਂ ਇਹ ਫੜੇ ਆ ਆਪਣਾ?
ਇਹਨਾਂ ਚੋਂ ਮਾਸਟਰਮਾਈਂਡ ਜੀ ਇਹ ਗੜ੍ਹਸ਼ੰਕਰ ਤੋਂ ਸੀ, ਜਿਹਦੇ ਨਾਲ ਇਹ ਪੈਸਿਆਂ ਦਾ ਥੋੜ੍ਹਾ ਸੀ ਲੈਣ ਦੇਣ। ਉਹਨੇ ਗੜ੍ਹਸ਼ੰਕਰ ਤੋਂ ਹੀ ਜਿਹੜੇ ਆਪਣੇ ਸਾਥੀ, ਅਜੇ ਇਹਦੇ ਵਿੱਚ ਦੋ ਜਿਹੜੇ ਹੋਰ ਜਿਹੜੇ ਮੇਨ ਸਟ੍ਰੀਮਲਾਈਨ ਜਿਹੜੇ ਪਰਸਨਸ ਆ ਜਿਹੜੇ, ਉਹ ਅਜੇ ਫੜਨ ਵਾਲੇ ਆ। ਮਾਸਟਰਮਾਈਂਡ ਉਹ ਜ਼ਿਆਦਾ ਨਾ, ਇਹ ਉਹਨਾਂ ਕੋਲ ਹੀ ਗਿਆ ਸੀ ਕਿ ਮੇਰੀ ਇਸ ਤਰ੍ਹਾਂ ਪ੍ਰੋਬਲਮ ਆਈ ਆ। ਉਸ ਤੋਂ ਬਾਅਦ ਹੀ ਇਹਨਾਂ ਨੇ ਸਾਰੀ ਜਿਹੜੀ ਸਾਜ਼ਿਸ਼ ਰਚੀ ਕਿ ਇਹਨਾਂ ਨੂੰ ਅਗਵਾ ਕਰਕੇ ਇੱਕ ਫਾਰਮ ਹਾਊਸ 'ਤੇ ਜਿਹੜਾ ਰੱਖ ਕੇ ਉੱਥੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਰਹੇ ਤਾਂ ਕਿ ਜਿਹੜੇ ਪੈਸੇ ਉਹ ਜ਼ਬਰਦਸਤੀ ਜਿਹੜਾ ਆ ਉਹ ਲਏ ਜਾ ਸਕਣ।
ਕੋਈ ਸਰ ਅਮਾਊਂਟ ਵਗੈਰਾ ਸਾਹਮਣੇ ਆਈ?
ਹੈ ਨਾ?
ਕੋਈ ਅਮਾਊਂਟ ਵਗੈਰਾ ਸਾਹਮਣੇ ਆਈ, ਕਿੰਨੀ ਅਮਾਊਂਟ ਸੀਗੀ?
ਅਮਾਊਂਟ ਇਹਨਾਂ ਦਾ ਕੋਈ 40 ਕੁ ਲੱਖ ਦਾ ਸੀ ਆਪਸ ਵਿੱਚ, ਅਤੇ ਬਾਕੀ ਦੇਖ ਰਹੇ ਹਾਂ ਜੀ।